ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਜਿਹੜੇ ਵੀ ਚੈਨਲ ਤੇ ਨਵੇਂ ਆ, ਆਪਣਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ। ਨਾਲ ਹੀ ਜੇ ਕਿਸੇ ਵੀਰ ਨੇ ਖੇਤੀਬਾੜੀ ਦਾ ਕੋਈ ਵੀ ਸਾਧਨ ਵੇਚਣਾ ਜਾਂ ਖਰੀਦਣਾ ਹੋਵੇ ਤਾਂ ਨੀਚੇ ਆਪਣਾ WhatsApp number show ਰਿਹਾ, ਇਸ ਨੰਬਰ ਤੇ ਕਨੈਕਟ ਕਰ ਸਕਦੇ ਹੋ ਤੇ ਪੂਰੀ ਜਾਣਕਾਰੀ ਸੈਂਡ ਕਰ ਸਕਦੇ ਹੋ। ਅੱਜ ਆਪਾਂ ਤੁਹਾਡੇ ਲਈ ਦੋ ਟਰੈਕਟਰ ਲੈ ਕੇ ਆਏ ਜੀ, ਇੱਕ Preet ਸੱਠ ਉਣੰਜਾ, ਇੱਕ sonlinka tractor ਹੈ ਜੀ। ਦੋਨਾਂ ਟਰੈਕਟਰਾਂ ਦੀ ਪੂਰੀ ਫੁੱਲ ਜਾਣਕਾਰੀ ਦੇਵਾਂਗੇ, ਵੀਡੀਓ ਲਾਸਟ ਤੱਕ ਜ਼ਰੂਰ ਦੇਖੋ ਜੀ। ਪਹਿਲਾਂ ਗੱਲ ਕਰਦੇ ਹਾਂ ਆਪਾਂ Preet ਸੱਠ ਉਣੰਜਾ tractor ਦੀ। ਦੋ ਹਜ਼ਾਰ ਬਾਰਾਂ modal tractor ਹੈ ਜੀ, ਪੰਜਾਬ ਨੰਬਰ ਹੈ। ਦੋ ਹਜ਼ਾਰ ਬਾਰਾਂ model, Punjab number, engine gear lift ਦੀ ਮਾਲਕ ਵੀਰਾਂ ਵੱਲੋਂ ਫੁੱਲ ਗਰੰਟੀ ਹੈ। ਪਾਵਰ ਸਟੀਅਰਿੰਗ ਦੇ ਵਿੱਚ ਟਰੈਕਟਰ ਹੈ ਜੀ, ਨਾਲ ਦੇ ਤੀਹ ਪਰਸੈਂਟ ਟਰੈਕਟਰ ਦੇ ਟਾਇਰ ਹੈ ਜੀ। ਟਰੈਕਟਰ ਤੁਸੀਂ ਵਾਹ ਕੇ ਚਲਾ ਕੇ ਚੈੱਕ ਕਰ ਸਕਦੇ ਹੋ, ਬਹੁਤ ਹੀ ਵਧੀਆ ਏ ਵਨ ਕੰਡੀਸ਼ਨ ਦਾ ਟਰੈਕਟਰ ਹੈ। ਇੰਜਨ ਗੇਅਰ ਲਿਫਟ ਦੀ ਮਾਲਕ ਵੀਰਾਂ ਵੱਲੋਂ ਫੁੱਲ ਗਾਰੰਟੀ ਹੈ, ਨਾਲ ਦਾ ਸਾਰਾ ਰੰਗ ਪੇਂਟ ਹੈ ਜੀ। ਪੰਜਾਬ ਨੰਬਰ ਹੈ, ਦੋ ਹਜ਼ਾਰ ਬਾਰਾਂ modal, ਨਾਲ ਦੇ ਤੀਹ ਪਰਸੈਂਟ ਟਾਇਰ, ਪਾਵਰ ਸਟੀਅਰਿੰਗ ਦੇ ਵਿੱਚ ਟਰੈਕਟਰ ਹੈ ਜੀ। ਦੋ ਹਜ਼ਾਰ ਬਾਰਾਂ modal, ਕੱਲਾ ਵਾਹੀ ਹੀ ਚੱਲਿਆ ਹੋਇਆ ਟਰੈਕਟਰ ਹੈ ਜੀ। ਇੰਜਨ ਗੇਅਰ ਲਿਫਟ ਦੀ ਮਾਲਕ ਵੀਰਾਂ ਵੱਲੋਂ ਫੁੱਲ ਗਾਰੰਟੀ ਹੈ। ਸ਼ੋਰੂਮ ਕੰਡੀਸ਼ਨ ਹੈ ਟਰੈਕਟਰ ਦੀ, ਨਾਲ ਦੇ ਤੀਹ ਪਰਸੈਂਟ ਟਾਇਰ ਆ ਜੀ। ਮਾਲਕ ਵੀਰਾਂ ਵੱਲੋਂ ਟਰੈਕਟਰ ਦੀ ਪੂਰੀ ਫੁੱਲ ਜਾਂ ਗਾਰੰਟੀ ਹੈ। ਟਰੈਕਟਰ ਤੁਸੀਂ ਵਾਹ ਕੇ ਚਲਾ ਕੇ ਚੈੱਕ ਕਰ ਸਕਦੇ ਹੋ। ਮਾਲਕ ਵੀਰਾਂ ਦਾ ਏਰੀਆ ਭਦੌੜ, ਉੱਥੇ ਇਹ ਟਰੈਕਟਰ ਖੜ੍ਹਾ ਜੀ। ਮਾਲਕ ਵੀਰਾਂ ਵੱਲੋਂ ਟਰੈਕਟਰ ਦੀ ਜੋ ਡਿਮਾਂਡ ਹੈ ਦੋ ਲੱਖ ਤੇ ਉਣੰਜਾ ਹਜ਼ਾਰ ਰੁਪਈਆ ਰੱਖੀ ਗਈ ਹੈ। ਇਹ ਕੋਈ ਪੱਕਾ ਰੇਟ ਨਹੀਂ, ਮੌਕੇ 'ਤੇ ਮਾਣ ਤਾਣ ਜ਼ਰੂਰ ਹੋ ਜਾਊਗਾ ਜੀ। ਇੱਕ ਵਾਰ ਤੁਸੀਂ ਟਰੈਕਟਰ ਚਲਾ ਕੇ ਵਾਹ ਕੇ ਚੈੱਕ ਜ਼ਰੂਰ ਕਰੋ, ਰੇਟ ਦਾ ਮੌਕੇ 'ਤੇ ਜ਼ਰੂਰ ਹੋ ਜਾਊਗਾ ਜੀ। ਮਾਲਕ ਵੀਰ ਦਾ ਮੋਬਾਈਲ ਨੰਬਰ ਚੁਰਾਨਵੇਂ ਇੱਕ ਛਿਹੱਤਰ ਉੱਨੀ ਤਿੰਨ ਸੌ ਚੌਂਹਠ, ਇਸ ਨੰਬਰ 'ਤੇ ਕਨੈਕਟ ਕਰ ਸਕਦੇ ਹੋ। ਟਰੈਕਟਰ ਖਰੀਦਣ ਦੇ ਚਾਹਵਾਨ ਇਸ ਨੰਬਰ 'ਤੇ ਕਨੈਕਟ ਜ਼ਰੂਰ ਕਰ ਸਕਦੇ ਹੋ ਜੀ। ਫੁੱਲ ਜਾਣਕਾਰੀ ਵੀਡੀਓ ਵਿੱਚ ਮਿਲੂਗੀ, ਫੋਨ 'ਤੇ ਵੀ ਗੱਲ ਕਰਕੇ ਤੁਸੀਂ ਪੁੱਛ ਸਕਦੇ ਹੋ ਜੀ। ਹੁਣ ਆਪਾਂ ਤੁਹਾਡੇ ਲੈ ਕੇ ਆਏ sonlinka R X ਸੱਤ ਸੌ ਪੰਜਾਹ ਡੀ I tractor ਹੈ ਜੀ। ਦੋ ਹਜ਼ਾਰ ਪੰਦਰਾਂ modal tractor ਹੈ ਜੀ। ਦੋ ਹਜ਼ਾਰ ਪੰਦਰਾਂ modal tractor ਹੈ ਜੀ, ਪੰਜਾਬ ਨੰਬਰ, ਫਾਈਬਰ ਹੁੱਡ ਛਤਰੀ ਟਰੈਕਟਰ ਉੱਪਰ ਲੱਗੀ ਹੋਈ ਹੈ। ਬੰਪਰ ਟੂ ਲੈਂਕਾਂ ਤੱਕ ਸਾਰਾ ਆਲ ਓਰੀਜਨਲ ਪੇਂਟ ਹੈ। ਟਰੈਕਟਰ ਦੇ ਨਾਲ ਦੇ ਪੰਜਾਹ ਪਰਸੈਂਟ ਟਾਇਰ ਹੈ ਜੀ। ਬਹੁਤ ਹੀ ਵਧੀਆ ਘੱਟ ਖੇਤੀ 'ਚ ਚੱਲਿਆ ਹੋਇਆ ਟਰੈਕਟਰ ਹੈ। ਸਾਫ ਸੁਥਰੀ ਏ ਵਨ ਕੰਡੀਸ਼ਨ ਦੇ ਵਿੱਚ ਟਰੈਕਟਰ ਪਿਆ, ਫਾਈਬਰ ਹੁੱਡ ਛਤਰੀ ਲੱਗੀ ਹੋਈ ਹੈ, ਨਾਲ ਦੇ ਪੰਜਾਹ ਪਰਸੈਂਟ ਟਾਇਰ ਆ, ਪਾਵਰ ਸਟੀਅਰਿੰਗ ਦੇ ਵਿੱਚ ਟਰੈਕਟਰ ਹੈ ਜੀ, ਸਾਈਡ ਗੇਅਰ ਦੇ ਵਿੱਚ, ਡਬਲ ਡਿਸਟ੍ਰੀਬਿਊਟਰ ਹੈ ਜੀ। ਬਹੁਤ ਹੀ ਵਧੀਆ ਸ਼ੋਰੂਮ ਕੰਡੀਸ਼ਨ ਹੈ ਟਰੈਕਟਰ ਦੀ। ਟਰੈਕਟਰ ਤੁਸੀਂ ਵਾਹ ਕੇ ਚਲਾ ਕੇ ਚੈੱਕ ਜ਼ਰੂਰ ਕਰ ਸਕਦੇ ਹੋ ਜੀ, ਮੌਕੇ 'ਤੇ ਮਾਣ ਤਾਣ ਜ਼ਰੂਰ ਹੋਊਗਾ ਤੁਹਾਡਾ। ਵੀਡੀਓ ਵਿੱਚ ਟਰੈਕਟਰ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਸਾਫ ਸੁਥਰੀ ਏ ਵਨ ਕੰਡੀਸ਼ਨ ਦੇ ਵਿੱਚ ਟਰੈਕਟਰ ਹੈ। ਦੋ ਹਜ਼ਾਰ ਪੰਦਰਾਂ model, power steering, double distributor, side gear ਦੇ ਵਿੱਚ ਟਰੈਕਟਰ ਹੈ ਜੀ। ਫਾਈਬਰ ਹੁੱਡ ਛਤਰੀ ਬਿਲਕੁਲ ਲੱਗੀ ਹੋਈ ਹੈ ਜੀ, ਨਾਲ ਮਿਲੂਗੀ। ਇੰਜਨ ਗੇਅਰ ਲਿਫਟ ਦੀ ਮਾਲਕ ਵੀਰਾਂ ਵੱਲੋਂ ਫੁੱਲ ਗਾਰੰਟੀ ਹੈ। ਤੁਸੀਂ ਟਰੈਕਟਰ ਚਲਾ ਕੇ ਵਾਹ ਕੇ ਚੈੱਕ ਜ਼ਰੂਰ ਕਰ ਸਕਦੇ ਹੋ। ਵੀਡੀਓ ਦੇ ਲਾਸਟ 'ਚ ਮਾਲਕ ਵੀਰਾਂ ਦਾ ਮੋਬਾਈਲ ਨੰਬਰ ਵੀ ਜ਼ਰੂਰ ਮਿਲੂਗਾ।
ਫੋਨ 'ਤੇ ਵੀ ਗੱਲਬਾਤ ਕਰਕੇ ਤੁਸੀਂ ਟਰੈਕਟਰ ਦੀ ਜਾਣਕਾਰੀ ਹੋਰ ਲੈ ਸਕਦੇ ਹੋ। ਬਹੁਤ ਹੀ ਵਧੀਆ ਸ਼ੋਰੂਮ ਕੰਡੀਸ਼ਨ ਹੈ ਟਰੈਕਟਰ ਦੀ। ਮਾਲਕ ਵੀਰਾਂ ਦਾ ਮੋਬਾਇਲ ਹੈ ਚੁਰਾਨਵੇਂ ਇੱਕ ਛਿਹੱਤਰ ਉੱਨੀ ਤਿੰਨ ਚੌਂਹਠ। ਟਰੈਕਟਰ ਦੀ ਜੋ ਡਿਮਾਂਡ ਆ ਮਾਲਕ ਵੀਰਾਂ ਵੱਲੋਂ ਟਰੈਕਟਰ ਜੋ ਡਿਮਾਂਡ ਹੈ ਮਾਲਕ ਵੀਰਾਂ ਵੱਲੋਂ ਤਿੰਨ ਲੱਖ ਤੇ ਪਚਾਸੀ ਹਜ਼ਾਰ ਰੁਪਈਆ ਰੱਖੀ ਗਈ ਹੈ। ਤਿੰਨ ਲੱਖ ਤੇ ਪਚਾਸੀ ਹਜ਼ਾਰ ਰੁਪਈਆ ਟਰੈਕਟਰ ਦੀ ਡਿਮਾਂਡ ਰੱਖੀ ਹੋਈ ਹੈ। ਮੌਕੇ 'ਤੇ ਮਾਣ ਤਾਣ ਜ਼ਰੂਰ ਹੋਊ ਜਾਂ ਸਕਰੀਨ 'ਤੇ ਸ਼ੋ ਸਕਰੀਨ 'ਤੇ ਮੋਬਾਇਲ ਨੰਬਰ ਸ਼ੋਅ ਹੈ ਚੁਰਾਨਵੇਂ ਇੱਕ ਸੱਤਰ ਉੱਨੀ ਤਿੰਨ ਸੌ ਚੌਂਹਠ, ਇਸ ਨੰਬਰ 'ਤੇ ਕਨੈਕਟ ਕਰ ਸਕਦੇ ਹੋ। ਜੇ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਇਕ ਜ਼ਰੂਰ ਕਰ ਦਿਓ ਜੀ, ਅੱਗੇ ਤੋਂ ਅੱਗੇ ਸ਼ੇਅਰ ਵੀ ਜ਼ਰੂਰ ਕਰ ਦਿਓ ਤਾਂ ਕਿ ਹੋਰ ਤੱਕ ਵੀਡੀਓ ਪਹੁੰਚ ਸਕੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਧੰਨਵਾਦ ਜੀ।